ਕੀ ਮਾਮਲਾ ਹੈ?
ਹਾਂਜੀ, ਮੈਂ ਇਸੇ ਬਲਜਿੰਦਰ ਸਿੰਘ, ਚੌਂਕੀ ਇੰਚਾਰਜ ਨਡਾਲਾ ਜੀ। ਜੋ ਸਵੇਰੇ ਇਤਲਾਹ ਮਿਲੀ ਜੀ, ਹੌਕਰ ਪੁਆਇੰਟ ਆ ਕਸਬਾ ਨਡਾਲੇ ਦੇ ਵਿੱਚ ਢਿਲਵਾਂ ਰੋਡ, ਉੱਥੇ ਫਾਸਟ ਫੂਡ ਦੀ ਦੁਕਾਨ ਹੈ ਜੀ, ਉਹ ਨਾਮਲੂਮ ਵਿਅਕਤੀ ਸੀ ਕਾਰ ਸਵਾਰ, ਜਿਨ੍ਹਾਂ ਨੇ ਬਾਹਰੋਂ ਸ਼ੀਸ਼ਾ ਭੰਨਤਾ ਤੇ ਉਸ ਸੰਬੰਧੀ ਤਸਦੀਕ ਚੱਲ ਰਹੀ ਹੈ ਜੀ। ਜਲਦੀ ਇਹਨਾਂ ਨੂੰ ਭਾਲ ਕੀਤੀ।
ਇਹ ਭਾਜੀ 9:30 ਵਜੇ ਦੀ ਗੱਲ ਆ, ਠੀਕ ਹੈ ਜੀ। ਮੁੰਡਾ ਮੇਰੇ ਨਾਲ ਦਾ ਉਹ ਰੋਟੀ ਦਾ ਕਹਿਣ ਗਿਆ ਆ, ਠੀਕ ਹੈ ਜੀ, ਤੇ ਉਹ ਆਇਆ ਅੰਦਰ, ਅਸੀਂ ਅੰਦਰ ਨੂੰ ਚੱਲੇ ਕਲੋਜ਼ਿੰਗ ਕਰਨ, ਤੇ ਇਧਰੋਂ ਮੁੰਡੇ ਆਏ ਤਿੰਨ ਚਾਰ ਜੀ, ਉਹ ਉਹਨਾਂ ਨੇ ਪੱਥਰ ਮਾਰ ਕੇ ਸ਼ੀਸ਼ੇ ਤੋੜ ਛੱਡੇ ਸਾਰੇ।
ਅਜੇ ਤੱਕ ਪਤਾ ਨਹੀਂ ਲੱਗਾ ਕੀ ਕਾਰਨ?
ਹਾਲੇ ਤੱਕ ਤਾਂ ਪਤਾ ਨਹੀਂ ਲੱਗਾ ਭਾਜੀ, ਹਲੇ ਦਿੱਤਾ ਹੋਇਆ ਪੁਲਿਸ ਨੂੰ ਜਾਣਕਾਰੀ।
ਕੋਈ ਪਹਿਲਾਂ ਬਹਿਸਬਾਜ਼ੀ ਹੋਈ ਹੋਵੇ?
ਬਹਿਸ ਭਾਜੀ ਸਾਡੀ ਕੋਈ ਨਹੀਂ ਹੋਈ ਭਾਜੀ, ਮੈਂ ਇਕੱਲਾ ਹੀ ਅੰਦਰ ਉਦੋਂ ਜਦੋਂ।
ਕਿੰਨੇ ਜਾਣੇ ਸੀ ਤੇ ਕਾਹਤੇ?
ਇਹ ਤਿੰਨ ਜਾਣੇ ਸੀ ਭਾਜੀ, ਗੱਡੀ 'ਚ ਆਈ i20 ਗੱਡੀ, ਉਹ 'ਚ ਆਏ ਸੀ।
ਗੱਡੀ ਕਿੱਧਰੋਂ ਆਈ, ਕਿੱਥੇ ਗਈ?
ਗੱਡੀ ਢਲਵਾਂ ਆਈ ਇੱਧਰੋਂ ਤੇ ਇੱਧਰ ਨੂੰ ਗਈ ਆ ਚੌਂਕ ਵੱਲ ਨੂੰ।
ਕੀ ਮੰਗ?
ਕੀ ਮੰਗ ਕਰਦੇ ਹੁਣ ਵੇਖੋ, ਮਾਲਕ ਫੜ ਲੈਣ ਤਾਂ ਚੰਗੀ ਗੱਲ ਆ, ਨੁਕਸਾਨ ਹੋਇਆ ਅਗਲੇ।